ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਤੁਹਾਡਾ ਸਾਰਿਆਂ ਦਾ। ਔਰ ਮੈਂ ਇੱਥੇ ਦੋਸਤ ਸੀ ਮੇਰਾ, ਉਹਦੇ ਘਰ ਆਇਆ ਸੀ ਤੇ ਬੈਠੇ ਸੀ ਤੇ ਲੈ ਰਿਹਾ ਸੀ ਫਸਲਵਾੜੀ ਦਾ ਜਾਇਜ਼ਾ। ਤੇ ਕੁਦਰਤੀ ਆ ਨਾ ਮੇਰੇ ਉੱਪਰ ਜਿਹੜੀ ਜਿੱਥੇ ਅਸੀਂ ਬੈਠੇ ਆਂ, ਜੱਟਾਂ ਦੇ ਤੁਹਾਨੂੰ ਪਤਾ ਬਹਿਣ ਉੱਠਣ ਦਾ ਸਿਸਟਮ ਜਿਹੜਾ ਹੁੰਦਾ ਆ, ਆਹ ਮੰਜਾ ਪਿਆ ਤੇ ਇੱਥੇ ਬਹਿ ਜਾਈਦਾ 10 ਮਿੰਟ ਆ ਕੇ ਗੱਪਸ਼ਪ ਲਾ ਦਈ ਦੀ। ਤੇ ਬੜਾ ਸੋਹਣਾ ਸਿਸਟਮ ਬਣਾਇਆ ਮੇਰੇ ਦੋਸਤ ਨੇ, ਸਰਪੰਚ ਨੇ ਕੈਰੋਂ ਪਿੰਡ ਦੇ। ਤੇ ਅਕਸਰ ਹੀ ਮੈਂ ਇੱਥੇ ਆ ਕੇ ਇਹਨਾਂ ਕੋਲ ਕਈ ਵਾਰੀ ਬਹਿੰਦਾ। ਔਰ ਮੇਰਾ ਧਿਆਨ ਪਿਆ ਕੁਦਰਤੀ ਸਾਡੇ ਜਿਹੜੇ ਆਹ ਵੇਖੋ, ਆਹ ਦੇਖੋ, ਇਹ ਬਿਜੜੇ ਦੇ ਆਲ੍ਹਣੇ ਤੇ, ਇਹ ਆਹ ਵੇਖੋ ਪੰਛੀਆਂ ਦੇ, ਇਹ ਉਹ ਆਲ੍ਹਣੇ ਨੇ ਬਿਜੜੇ। ਬਿਜੜੇ ਜਿਹੜਾ ਇਹ ਸਭ ਤੋਂ ਕਾਰੀਗਰ ਪੰਛੀ ਆ ਔਰ ਇਹਦਾ ਬਣਾਇਆ ਘਰ ਕਿਆ ਕਮਾਲ ਹੁੰਦਾ। ਔਰ ਇਹ ਪ੍ਰਜਾਤੀ ਲਗਭਗ ਸਾਡੀਆਂ ਦਵਾਈਆਂ ਪਾਉਣ ਦੇ ਨਾਲ, ਪੈਸਟੀਸਾਈਡ ਦਾ, ਖਤਮ ਹੀ ਹੋ ਗਈਆਂ ਸੀ। ਔਰ ਅੱਗੇ ਉਹ ਮੇਰੇ ਨਾਲ ਵੀਰ ਗੱਲ ਕਰਨ ਡਿਆ ਸੀ ਇੱਥੋਂ ਕਿ ਇਹ ਉਹ ਪੰਛੀ ਸੀ ਜਿਹੜੇ ਸਾਡੇ ਮਿੱਤਰ ਕੀੜਿਆਂ ਨੂੰ ਨਹੀਂ ਖਾਂਦੇ ਔਰ ਜਿਹੜੇ ਸਾਡੇ ਦੂਜੇ ਸੀ ਫਸਲਾਂ ਨੂੰ ਨੁਕਸਾਨ ਪਹੁੰਚਾਉਣ ਵਾਲੇ ਕੀੜੇ, ਉਹਨਾਂ ਨੂੰ ਖਾ ਜਾਂਦੇ ਸੀ। ਫਿਰ ਇਹ ਅੰਨ੍ਹੇਵਾਹ ਜਿਹੜੀ ਅਸੀਂ ਪੈਸਟੀਸਾਈਡ ਪਾਈ ਆ, ਉਹਨੇ ਸਾਡੀਆਂ ਨੁਕਸਾਨ ਕੀਤਾ ਬਹੁਤ ਜ਼ਿਆਦਾ। ਔਰ ਜਿੱਥੇ ਉਹਨਾਂ ਸਾਡੇ ਦੁਸ਼ਮਣ ਕੀੜੇ ਮਾਰੇ, ਉਹਨਾਂ ਮਿੱਤਰ ਵੀ ਨਹੀਂ ਛੱਡੇ। ਖੈਰ, ਇਹ ਤੇ ਇੱਕ ਲੰਮਾ ਚੌੜਾ ਵਿਸ਼ਾ ਵਾ। ਆਹ ਦੇਖੋ, ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ ਸੀ ਇਹ ਬਿਜੜੇ ਦਾ ਆਲ੍ਹਣੇ ਦਾ। ਇਹ ਮਤਲਬ ਇੰਨੀ ਕਾਰਾਗਰੀ ਆ ਵੀ ਇੰਨੀ ਬਰੀਕ ਕਢਾਈ ਤੇ ਸਾਡੀਆਂ ਜਿਹੜੀਆਂ ਕਹਿੰਦੀਆਂ ਕਹਾਉਂਦੀਆਂ ਘਰਾਂ ਦੀਆਂ ਸਵਾਣੀਆਂ, ਉਹ ਵੀ ਨਹੀਂ ਪਾ ਸਕਦੀਆਂ। ਔਰ ਇਹਨੇ ਲਿਆਉਣਾ ਵਾ ਸਰਕੜਾ, ਜਿਹੜਾ ਅਸੀਂ ਕਾਨਾ ਵੀ ਕਹਿੰਦੇ ਕਈਆਂ ਥਾਵਾਂ ਤੇ, ਕਈ ਥਾਵਾਂ ਤੇ ਇਹਨੂੰ ਸਰਕੰਡਾ ਵੀ ਕਹਿੰਦੇ ਆ। ਔਰ ਇਹਨੇ ਲਿਆ ਕੇ ਉਹਦਾ ਪਤਲੀ ਜਿਹੀ ਇੱਕ ਕੱਟ ਕੇ ਧਾਗਾ ਜਿਹਾ, ਔਰ ਉਹਨੂੰ ਇੰਨੇ ਖੂਬਸੂਰਤ ਤਰੀਕੇ ਨਾਲ ਪਰੋਣਾ, ਇੰਨਾ ਕੰਮ ਤੇ ਬਰੀਕ ਕਰੋਸ਼ੀਏ ਦਾ ਵੀ ਨਹੀਂ ਹੁੰਦਾ। ਔਰ ਆਹ ਦੇਖੋ, ਆਹ ਦੇਖੋ, ਇਹ ਆ ਗਿਆ, ਇੱਥੋਂ ਦੇਖਿਓ, ਇਹ ਲਿਆਊਗਾ ਕੱਟ ਕੇ, ਤੋੜ ਕੇ। ਇਹ ਲਾਗੇ ਕਮਾਦ ਦਾ ਇੱਧਰ ਬੂਟਾ ਵਾ, ਗੰਨਾ, ਉੱਥੋਂ ਲਿਆਇਆ ਇਹ। ਤੇ ਲਿਆ ਕੇ ਤੋੜ ਕੇ ਔਰ ਇਹਨੇ ਆਹ ਦੇਖੋ ਲਾਗੇ ਆਪਦਾ ਘਰ ਬਣਾਈ ਜਾਂਦੇ।
ਔਰ ਆਹ ਜਿਹਦੀ ਮੈਂ ਬਕੈਣ ਆ, ਜਿਹਦੇ ਥੱਲੇ ਬੈਠੇ ਆਂ, ਔਰ ਇਹਦੀ ਛਾਂ ਇੰਨੀ ਖੂਬਸੂਰਤ ਆ ਇਹਦੀ ਬਕੈਣ ਦੀ, ਕਿ ਤੁਸੀਂ ਸਮਝ ਲਓ ਕਿ ਇਹ ਵੱਡਾ ਸਿਲੰਡਰ ਹੀ ਅਸੀਂ ਇਹਨੂੰ ਕਹਿ ਸਕਦੇ ਆਂ ਆਕਸੀਜਨ ਦਾ, ਕਿ ਇੰਨੀ ਧੁੱਪ ਦੇ ਵਿੱਚ ਨਾ ਤੇ ਇਹਦੇ ਥੱਲੇ ਧੁੱਪ ਆਉਂਦੀ ਆ, ਨਾ ਛੇਤੀ ਕੀਤਿਆਂ ਇਹਦੇ 'ਚ ਬਾਰਿਸ਼ ਹੀ ਆਉਂਦੀ ਮਾੜੀ ਮੋਟ। ਔਰ ਬਹੁਤ ਹੀ ਸੋਹਣਾ ਮੌਸਮ, ਬਹੁਤ ਹੀ ਵਧੀਆ। ਔਰ ਇਹੋ ਹੀ ਖੂਬਸੂਰਤੀ ਆ ਸਾਡੇ ਪੰਜਾਬ ਦੀ, ਸਾਡੇ ਪਿੰਡਾਂ ਦੀ, ਸਾਡੇ ਘਰਾਂ ਦੀ। ਸ਼ਹਿਰਾਂ ਦੇ ਮੁਕਾਬਲੇ 'ਚ ਮੈਂ ਅਕਸਰ ਹੀ ਗੱਲ ਕਰਦਾ ਹੁੰਦਾ, ਮੈਂ ਬਹੁਤ ਸਾਰਾ ਸਮਾਂ ਮੇਰਾ ਸ਼ਹਿਰ ਵੀ ਬੀਤਿਆ ਤੇ ਲਗਭਗ ਬਚਪਨ ਮੇਰਾ ਪਿੰਡ ਵੀ ਤੇ ਸ਼ਹਿਰ ਦੋਵੇਂ ਜਗ੍ਹਾ ਬੀਤਿਆ। ਔਰ ਮੈਂ ਸ਼ਹਿਰ ਦੇ ਮੁਕਾਬਲੇ ਜਿਹੜਾ ਪਿੰਡ ਆ ਸਾਡਾ, ਇਹ ਕਿਤੇ ਜ਼ਿਆਦਾ ਬਿਹਤਰ ਸਹੂਲਤਾਂ ਇਹਦੀਆਂ ਜਿਹੜੀਆਂ। ਔਰ ਅਸੀਂ ਜਦੋਂ ਬਹਿਣਾ ਹੋਵੇ, ਆਹ ਦੇਖੋ, ਆਹ ਹੁਣ ਮੰਜਾ ਵਾ, ਇੱਥੇ ਮੰਜਾ ਰੱਖ ਲਿਆ ਔਰ ਇੱਥੇ ਬਹਿ ਕੇ ਜਿਹੜਾ ਵੀ ਕੋਈ ਭਾਊ ਨੂੰ ਮਿਲਣ ਆਊਗਾ ਬੰਦਾ, ਪਿੰਡ ਦਾ ਸੱਜਣ ਪੁਰਸ਼, ਕਿਸੇ ਨੇ ਕੰਮ ਕਰਾਉਣਾ, ਕਿਸੇ ਨੇ ਸਟੈਂਪ ਲਵਾਉਣੀ, ਕਿਸੇ ਨੇ ਕੁਝ ਕਰਾਉਣਾ, ਤੇ ਉਹ ਫਿਰ ਇਸ ਤਰ੍ਹਾਂ ਹੀ ਕੰਮ ਚੱਲਦਾ ਰਹਿੰਦਾ ਇੱਥੇ ਸਿੱਜੇ ਸਿੱਜੇ। ਇਹ ਅੱਗੇ ਵੀ ਮੈਂ ਤੁਹਾਡੇ ਨਾਲ ਬੜੀ ਸਾਂਝ ਪਾਉਂਦਾ ਰਹਿੰਦਾ ਪਿੰਡ ਦੇ ਮਾਹੌਲ ਦੀ। ਔਰ ਖੂਬਸੂਰਤੀ ਸਾਡੀ ਇਹੋ ਆ ਕਿ ਅਸੀਂ ਆਪਣਾ ਐਨਵਾਇਰਮੈਂਟ ਨੂੰ ਜਦੋਂ ਬਚਾ ਕੇ ਰੱਖਦੇ ਹਾਂ, ਸਾਫ਼ ਸੁਥਰਾ ਰੱਖੀਏ ਤੇ ਹਰ ਚੀਜ਼ ਸੋਹਣੀ ਲੱਗਦੀ ਆ। ਦੇਖੋ ਫੁੱਲ ਫਲ ਲਾਏ, ਇਹ ਕਿੰਨੇ ਸੋਹਣੇ ਲੱਗਦੇ ਆ, ਕਿੰਨਾ ਸੋਹਣਾ ਮਾਹੌਲ ਆ। ਔਰ ਇਹ ਜਿਹੜੀ ਆ ਫਿਜ਼ਾ ਵਾ, ਇਹ ਛੇਤੀ ਕੀਤਿਆਂ ਸਾਨੂੰ ਮਿਲਦੀ ਨਹੀਂ। ਅੱਜ ਕੱਲ੍ਹ ਸ਼ਹਿਰਾਂ ਦੇ ਵਿੱਚ ਅਸੀਂ ਇੰਨਾ ਜ਼ਿਆਦਾ ਘੁੱਟਣ ਭਰਿਆ ਮਾਹੌਲ ਆ ਕਿ ਉੱਥੇ ਸਾਹ ਲੈਣ ਤੋਂ ਵੀ ਆਤਰ ਆ। ਤੇ ਮੇਰੀ ਇਹ ਸਾਂਝ ਨੂੰ ਕਬੂਲ ਕਰਨਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਕਰੋ ਔਰ ਸ਼ੇਅਰ ਜ਼ਰੂਰ ਕਰੋ। ਤੁਹਾਡਾ ਆਪਣਾ ਕੀਰਤ ਪੰਨੂ।